ਹਰ ਤੂਫਾਨ, ਹਰ ਬਾਰਿਸ਼ ਤੋਂ ਬਾਅਦ ਜਿਸ ਤਰ੍ਹਾਂ ਆਕਾਸ਼, ਸੂਰਜ ਹੋਰ ਨਿਖਰ ਜਾਂਦੇ ਆ, ਇਸ ਤਰ੍ਹਾਂ ਸਮਾਜ ਨੂੰ ਵੀ ਨਿਖਾਰਨ ਦੇ ਲਈ ਕਈ ਵਾਰ ਹਲਚਲ ਬਹੁਤ ਜ਼ਰੂਰੀ ਹੁੰਦੀ ਆ।
ਇਸ਼ਕ ਜਿਨ੍ਹਾਂ ਨੂੰ ਝੰਗਾਂ ਤੇ ਬੇਲਿਆਂ ਦਾ, ਉਹ ਨੀ ਤੱਕਦੇ ਤਖਤ ਹਜ਼ਾਰਿਆਂ ਨੂੰ।
ਕੱਚੇ ਘੜੇ ਤੇ ਤਰਨ ਦੀ ਚਾਹ ਜਿਹਨੂੰ, ਉਹ ਨੀ ਪਰਤਦੇ ਕਦੇ ਕਿਨਾਰਿਆਂ ਨੂੰ।
ਗੈਰਤ ਦੇ ਪੁਤਲਿਆ ਓਏ, ਝੱਖੜ ਜਿਹਾ ਝੁਲਾ ਦੇ, ਪੱਥਰਾਂ ਨੂੰ ਚੂਰ ਕਰ ਦੇ, ਬਰਫਾਂ ਨੂੰ ਅੱਗ ਲਾ ਦੇ। ਸਦਾ ਚੜ੍ਹਦੀ ਕਲਾ 'ਚ ਰਹਿਣਾ ਸਿੱਖਿਆ, ਸਦਾ ਚੜ੍ਹਦੀ ਕਲਾ 'ਚ ਰਹਿਣਾ ਸਿੱਖਿਆ, ਅਸੀਂ ਲੇਖਾਂ 'ਚੋਂ ਮਿਟਾ ਦਈਏ ਮਿਟਣਾ।
ਧੱਕਿਆਂ ਦੀ ਹਿੱਕ ਉੱਤੇ, ਧੱਕਿਆਂ ਦੀ ਹਿੱਕ ਉੱਤੇ ਬੱਲਿਆ, ਧੱਕੇ ਨਾਲ ਆਉਂਦਾ ਜ਼ਿੰਦਾਬਾਦ ਲਿਖਣਾ।
ਸਾਨੂੰ
ਸਾਨੂੰ ਧੱਕਿਆਂ ਦੀ ਹਿੱਕ ਉੱਤੇ ਬੱਲਿਆ, ਧੱਕੇ ਨਾਲ ਆਉਂਦਾ ਜ਼ਿੰਦਾਬਾਦ ਲਿਖਣਾ,
ਜ਼ਿੰਦਾਬਾਦ ਲਿਖਣਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਅਠੌਲਾ, ਜ਼ਿਲ੍ਹਾ ਜਲੰਧਰ ਦੇ ਵਿੱਚ ਆਏ ਹੋਏ ਹਾਂ। ਇਸ ਅ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਕਿ ਭਾਰਤੀ ਪ੍ਰਵਾਸੀ ਦਿਵਸ ਬਾਰੇ ਅਸੀਂ ਗੱਲ ਕੀਤੀ ਸੀ ਤੇ ਇਹ ਵੀ ਮੈਂ ਕਿਹਾ ਸੀ ਕਿ ਅਸੀਂ ਇੱਕ ਇਹੋ ਜਿਹੇ ਜਾਂ ਜਿੰਨੇ ਵੀ ਅਸੀਂ ਐਨ ਆਰ ਆਈਜ਼ ਆ, ਸਾਰੇ ਐਨ ਆਰ ਆਈਜ਼ ਦਾ ਅਸੀਂ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ, ਪਰ on the top of that ਜਿਹੜਾ ਮੈਂ ਆਪਾਂ ਡਿਸਕਸ ਕੀਤਾ ਸੀ ਕਿ ਪੰਜਾਬੀ ਐਨ ਆਰ ਆਈ ਜਿਨ੍ਹਾਂ ਨੇ ਕਿ ਆਪਣੇ ਪਿੰਡ ਜਾਂ ਆਪਣੇ ਖਿੱਤੇ ਦੀ ਡਿਵੈਲਪਮੈਂਟ ਦੇ ਵਿੱਚ ਹਿੱਸਾ ਪਾਇਆ, ਅਸੀਂ ਆਪਣੇ ਵੱਲੋਂ ਐਨ ਆਰ I ਸਭਾ ਵੱਲੋਂ ਉਹਨਾਂ ਦਾ ਧੰਨਵਾਦ ਕਰਾਂਗੇ। ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿ ਅੱਜ ਅਸੀਂ ਪਿੰਡ ਅਠੌਲੇ ਦੇ ਵਿੱਚ ਆਏ ਹੋਏ ਆ, ਜ਼ਿਲ੍ਹਾ ਜਲੰਧਰ ਦੇ ਵਿੱਚ, ਤੇ ਮੇਰੇ ਨਾਲ ਕਰਨ ਜੀ ਹੁਣੀ ਤੇ ਹਾਂ? ਸਤਪਾਲ ਜੀ। ਹਾਂ, ਇਹ ਆਪਣੇ ਆਪ ਨੂੰ ਪੌਲ ਕਹਿਣਾ ਪਸੰਦ ਕਰ ਰਹੇ ਆ। ਪੌਲ ਸੋਹਲ ਜੀ ਅਮ, ਮੇਰੇ ਨਾਲ ਖੜੇ ਆ ਤੇ ਅਸੀਂ ਇੱਕ ਸਕੂਲ ਦੇ ਵਿੱਚ ਹੈਗੇ ਆ ਜਿੱਥੇ ਇੱਕ ਪਿੱਛੇ ਪੱਥਰ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ। ਇਹ ਸਕੂਲ ਦੀ ਜਿਹੜੀ ਡਿਵੈਲਪਮੈਂਟ ਆ, ਇਹ ਸਕੂਲ ਦੀ ਡਿਵੈਲਪਮੈਂਟ ਕਰਨ ਜੀ ਨੇ ਕਰਵਾਈ ਆ। ਤੁਸੀਂ ਇਹ ਸਕੂਲ ਦਾ ਅਸੀਂ ਤੁਹਾਨੂੰ ਇੱਕ ਵਿਊ ਜਿਹੜਾ ਹੈਗਾ ਦਵਾਂਗੇ ਕਿ ਇਹਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜੇ ਆਧੁਨਿਕ ਇੱਥੇ ਲਗਾਏ ਹੋਏ ਆ, ਅ, ਅਸੀਂ ਕਲਾਸਿਸ ਜਿਹੜੀਆਂ ਚੈੱਕ ਕੀਤੀਆਂ, ਕਲਾਸਰੂਮਸ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਏ ਹੋਏ ਆ।
ਅ, ਸਾਨੂੰ ਇਹਨਾਂ ਨਾਲ ਗੱਲ ਕਰਕੇ ਇਹ ਜਿਹੜਾ ਪਤਾ ਲੱਗਾ ਕਿ ਇਸ ਪਿੰਡ ਦੇ ਵਿੱਚ ਐਨ ਆਰ ਆਈਜ਼ ਦੀ ਬਹੁਤ ਹੀ ਵੱਡਾ ਯੋਗਦਾਨ ਹੈਗਾ ਆ ਡਿਵੈਲਪਮੈਂਟ ਦੇ ਵਿੱਚ। ਪਾਰਟਿਕੂਲਰਲੀ ਜਦੋਂ ਮੈਂ ਗੱਲ ਕਰ ਰਹੀ ਸੀਗੀ ਤਾਂ ਕਰਨ ਜੀ ਹੁਣਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਪਿੰਡ ਦੀ ਡਿਵੈਲਪਮੈਂਟ ਦੇ ਵਿੱਚ। ਭਾਈ ਸਾਹਿਬ ਨੇ ਮੈਨੂੰ ਦੱਸਿਆ ਕਿ ਇੱਥੇ ਕੋਆਪਰੇਟਿਵ ਬੈਂਕ ਆ ਪਿੰਡ ਦੇ ਵਿੱਚ, ਜਿਹੜੀ ਕਿ ਬਹੁਤ ਹੀ ਵਧੀਆ ਪ੍ਰੋਫਿਟ ਦੇ ਵਿੱਚ ਜਾ ਰਹੀ ਆ ਔਰ ਇਹਦੇ ਵਿੱਚ ਜਿਹੜਾ ਯੋਗਦਾਨ ਹੈਗਾ ਉਹ ਐਨ ਆਰ ਆਈਜ਼ ਵੀਰਾਂ ਦਾ ਹੀ ਆ। ਤੇ ਸਾਡੇ ਵਾਸਤੇ ਗੱਲ ਕਰਦੇ ਕਰਦੇ ਇੱਕ ਇਹ ਵੀ ਗੱਲ ਆਈ ਕਿ ਜਿਹੜੀ ਮਾਣ ਵਾਸਤੇ ਸਾਡੇ ਲਈ ਬਹੁਤ ਵੱਡੀ ਗੱਲ ਹੈਗੀ ਹੈ ਐਨ ਆਰ ਆਈਜ਼ ਲਈ ਕਿ ਪੰਜਾਬ ਦੀ ਤਰੱਕੀ ਦੇ ਵਿੱਚ ਐਨ ਆਰ ਆਈਜ਼ ਬਹੁਤ ਵਧੀਆ ਔਰ ਬਹੁਤ ਵੱਡਾ ਯੋਗਦਾਨ ਪਾ ਰਹੇ ਆ। ਇਹਦੇ ਨਾਲ ਨਾਲ ਜਿਹੜੀ ਇੱਕ ਸ਼- ਜਿਹੜੀ ਸਾਡੇ ਵਾਸਤੇ ਚਿੰਤਾ ਦੀ ਗੱਲ ਉਹ ਇਹ ਆ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਜਿਹੜੇ ਸਾਡੇ ਅਗਲੀ ਜਨਰੇਸ਼ਨ ਆ, ਉਹਨਾਂ ਨੂੰ ਅਸੀਂ ਪੰਜਾਬ ਦੇ ਨਾਲ ਕਿੱਦਾਂ ਜੋੜਨਾ। ਸਾਡੇ ਭਾਰਤੀ ਪ੍ਰਵਾਸੀ ਦਿਵਸ ਦੇ ਉੱਪਰ ਸਾਡੇ ਵਾਸਤੇ ਦੋ ਚੀਜ਼ਾਂ ਜਿਹੜੀਆਂ ਬੜੀਆਂ ਧਿਆਨ ਦੇਣ ਯੋਗ ਹੈਗੀਆਂ ਕਿ ਫਰਸਟ ਜਨਰੇਸ਼ਨ ਜਿਹੜੀ ਜਾਂਦੀ ਆ, ਉਹ ਤਾਂ ਆ ਕੇ ਆਪਣੀ ਡਿਵੈਲਪਮੈਂਟ ਦੇ ਵਿੱਚ ਹਿੱਸਾ ਪਾਉਂਦੇ ਆ, ਪਰ ਨਾਲ ਨਾਲ ਸਾਡੀ ਜ਼ਿੰਮੇਵਾਰੀ ਇਹ ਵੀ ਹੈ ਕਿ ਆਪਣੀ ਨੈਕਸਟ ਜਨਰੇਸ਼ਨ ਨੂੰ ਅਸੀਂ ਆਪਣੀਆਂ ਰੂਟਸ ਦੇ ਨਾਲ, ਆਪਣੀਆਂ ਜੜ੍ਹਾਂ ਦੇ ਨਾਲ, ਆਪਣੇ ਸੱਭਿਆਚਾਰ ਨਾਲ ਕਿੱਦਾਂ ਜੋੜਨਾ। ਅੱਜ ਮੈਂ ਭਾਜੀ ਨੂੰ ਬਹੁਤ ਜ਼ਿਆਦਾ ਧੰਨਵਾਦ ਕਰ ਰਹੀ ਹਾਂ ਔਰ ਮੈਂ ਇਹ ਵੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਸਭ ਨੂੰ ਆਪਣੇ ਇਲਾਕੇ, ਆਪਣੇ ਸੱਭਿਆਚਾਰ, ਇਹਨੂੰ ਡਿਵੈਲਪਮੈਂਟ ਕਰਨ ਦੇ ਵਿੱਚ ਪੂਰਾ ਯੋਗਦਾਨ ਦੇਣਾ ਜਿਹੜਾ ਸਾਡਾ ਉਹ it's our duty. ਤੇ I want to say thankful, I am very thankful to ਭਾਜੀ ਐਂਡ ਸਤਪਾਲ ਜੀ ਕਿ ਤੁਸੀਂ ਆਪਣੇ ਬਾਹਰ ਜਾ ਕੇ ਤੁਸੀਂ ਆਪਣੇ ਸੱਭਿਆਚਾਰ ਨੂੰ, ਆਪਣੇ ਪਿੰਡ ਨੂੰ ਭੁੱਲੇ ਨਹੀਂ ਔਰ ਤੁਸੀਂ ਡਿਵੈਲਪਮੈਂਟ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਇਆ। Thank you, ਸਤਿ ਸ਼੍ਰੀ ਅਕਾਲ।
Desi crew, Desi crew, Desi crew, Desi.